ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੰਖੇਪ ਜੀਵਨ ਦੀ ਤੀਜੀ ਸਾਖੀ ਸੁਣਾਵਾਂਗੀ। ਗੁਰੂ ਨਾਨਕ ਦੇਵ ਜੀ ਨੂੰ ਜਨੇਊ ਪਾਉਣਾ। ਜਦੋਂ ਆਪ ਦੀ ਉਮਰ ਗਿਆਰਾਂ ਸਾਲ ਦੀ ਹੋਈ ਤਾਂ ਆਪ ਨੂੰ ਹਿੰਦੂ ਰੀਤੀ ਅਨੁਸਾਰ ਜਨੇਊ ਪਾਉਣ ਦੀ ਰਸਮ ਅਦਾ ਕਰਨ ਲਈ ਪੰਡਿਤ ਹਰਦਿਆਲ ਜੀ ਨੂੰ ਸੱਦਿਆ ਗਿਆ। ਪਿਤਾ ਕਾਲੂ ਜੀ ਤੇ ਸਾਰਾ ਪਰਿਵਾਰ ਜੁੜਿਆ ਹੋਇਆ ਸੀ। ਜਦ ਪੰਡਤ ਜੀ ਜਨੇਊ ਪਾਉਣ ਲੱਗੇ ਤਾਂ ਆਪ ਨੇ ਕਿਹਾ ਕਿ ਹੇ ਪੰਡਤ ਜੀ, ਮੈਨੂੰ ਧਾਗੇ ਦਾ ਜਨੇਊ ਨਾ ਪਾਓ, ਬਲਕਿ ਉਹ ਜਨੇਊ ਪਾਓ ਜਿਸ ਨੂੰ ਮੈਲ ਨਾ ਲੱਗੇ ਤੇ ਨਾ ਹੀ ਉਹ ਟੁੱਟੇ। ਪੰਡਤ ਜੀ ਕਹਿਣ ਲੱਗੇ, ਹੇ ਨਾਨਕ ਜੀ, ਉਹ ਕਿਹੋ ਜਿਹਾ ਜਨੇਊ ਹੈ? ਤਾਂ ਆਪ ਨੇ ਕਿਹਾ ਕਿ ਜੇ ਜਤ ਸੱਤ ਤੇ ਨਾਮ ਰੂਪੀ ਜਨੇਊ ਆਪ ਪਾਸ ਹੈ ਤਾਂ ਸਾਨੂੰ ਪਾਓ, ਇਹ ਸੂਤਰ ਦਾ ਜਨੇਊ ਅਸਾਂ ਨਹੀਂ ਪਾਉਣਾ। ਇਹ ਸੁਣ ਕੇ ਪੰਡਿਤ ਹਰਦਿਆਲ ਜੀ ਨੇ ਆਪ ਨੂੰ ਝੁਕ ਕੇ ਨਮਸਕਾਰ ਕੀਤੀ ਤੇ ਮਹਿਤਾ ਕਾਲੂ ਜੀ ਨੂੰ ਕਿਹਾ, ਆਪ ਵੱਡੇ ਭਾਗਾਂ ਵਾਲੇ ਹੋ, ਇਹ ਆਪ ਦੇ ਘਰ ਈਸ਼ਵਰ ਆਇਆ ਹੈ ਜੋ ਸਾਰੇ ਸੰਸਾਰ ਨੂੰ ਤਾਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਸਾਡੀ ਅੱਜ ਦੀ ਇੱਕ ਹੋਰ ਨਿੱਕੀ ਜਿਹੀ ਸਾਖੀ। ਇਸ ਤਰ੍ਹਾਂ ਹੀ ਅਸੀਂ ਹੋਰ ਸਾਖੀਆਂ ਵੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ, ਜਿਵੇਂ ਕਿ ਜੱਟ ਦੀ ਖੇਤੀ ਹਰੀ ਕਰਨੀ, ਸਰਪ ਨੇ ਛਾਇਆ ਕਰਨੀ, ਸਾਖੀ ਸੱਚਾ ਸੌਦਾ, ਗੁਰੂ ਜੀ ਬਣੇ ਮੋਦੀ, ਨਵਾਬ ਦੌਲਤ ਖਾਂ ਤੋਂ ਕਾਜੀ ਦਾ ਉਪਦੇਸ਼, ਸਾਖੀ ਵਿਆਹ ਦੀ ਆਦਿ। ਇਹੋ ਜਿਹੀਆਂ ਹੋਰ ਵੀ ਸਾਖੀਆਂ ਹਨ ਜੋ ਕਿ ਮੈਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੀ। ਧੰਨਵਾਦ।